Tvai Prasad Paadharhi Chand. ਅਬਿਅਕਤ ਤੇਜ ਅਨੁਭਉ ਪ੍ਰਕਾਸ਼, ਅਛੈ ਸਰੂਪ ਅਦਵੈ ਅਨਾਸ। ਅਨਤੁੱਟ ਤੇਜ ਅਣਖੁੱਟ ਭੰਡਾਰ, ਦਾਤਾ ਦੁਰੰਤ ਸਰਬੰਗ ਪ੍ਰਕਾਰ। ਅਨਭੂਤ ਤੇਜ ਅਣਛਿਜ ਗਾਤ, ਕਰਤਾ ਸਦੀਵ ਹਰਤਾ ਸਨਾਤ। ਆਸਨ ਅਡੋਲ ਅਨਭੂਤ ਕਰਮ, ਦਾਤਾ ਦਿਆਲ ਅਨਭੂਤ ਧਰਮ। ਜਿਹ ਸਤਰ ਮਿੱਤਰ ਨਹੀਂ ਜਨਮ ਜਾਤ, ਜਿਹ ਪੁੱਤਰ ਭਰਾਤ ਨਹੀਂ ਮਿੱਤਰ ਮਾਤ। ਜਿਹ ਕਰਮ ਭਰਮ ਨਹੀਂ ਧਰਮ ਧਿਆਨ, ਜਿਹ ਨੇਹ ਗੇਹ ਨਹੀਂ ਬਿਉਤ ਬਾਨ। ਜਿਹ ਜਾਤ ਪਾਤ ਨਹੀਂ ਸਤਰ ਮਿੱਤਰ, ਜਿਹ ਨੇਹ ਗੇਹ ਨਹੀਂ ਚਿਹਨ ਚਿੱਤਰ। ਜਿਹ ਰੰਗ ਰੂਪ ਨਹੀਂ ਰਾਗ ਰੇਖ, ਜਿਹ ਜਨਮ ਜਾਤ ਨਹੀਂ ਭਰਮ ਭੇਖ। ਜਿਹ ਕਰਮ ਭਰਮ ਨਹੀਂ ਜਾਤ ਪਾਤ, ਨਹੀਂ ਨੇਹ ਗੇਹ ਨਹੀਂ ਪਿੱਤਰ ਮਾਤ। ਜਿਹ ਨਾਮ ਥਾਮ ਨਹੀਂ ਬਰਗ ਬਿਆਧ, ਜਿਹ ਰੋਗ ਸੋਗ ਨਹੀਂ ਸਤਰ ਸਾਧ। ਜਿਹ ਤਰਾਸ ਵਾਸ ਨਹੀਂ ਦੇਹ ਨਾਸ, ਜਿਹ ਆਦ ਅੰਤ ਨਹੀਂ ਰੂਪ ਰਾਸ। ਜਿਹ ਰੋਗ ਸੋਗ ਨਹੀਂ ਜੋਗ ਜੁਗਤ, ਜਿਹ ਤਰਾਸ ਆਸ ਨਹੀਂ ਭੂਮ ਭੁਗਤ। ਜਿਹ ਕਾਲ ਬਿਆਲ ਕਟਿਓ ਨ ਅੰਗ, ਅਛੈ ਸਰੂਪ ਅਖੈ ਅਭੰਗ। ਜਿਹ ਨੇਤ ਨੇਤ ਉਚਰੰਤ ਬੇਦ, ਜਿਹ ਅਲਖ ਰੂਪ ਕਥਤ ਕਤੇਬ। ਜਿਹ ਅਲਖ ਰੂਪ ਆਸਨ ਅਡੋਲ, ਜਿਹ ਅਮਿਤ ਤੇਜ ਅਛੈ ਅਤੋਲ। ਜਿਹ ਧਿਆਨ ਕਾਜ ਮੁਨ ਜਨ ਅਨੰਤ, ਕਈ ਕਲਪ ਜੋਗ ਸਾਧਤ ਦੁਰੰਤ। ਤਨ ਸੀਤ ਘਾਮ ਬਰਖਾ ਸਹੰਤ, ਕਈ ਕਲਪ ਏਕ ਆਸਨ ਬਿਤੰਤ। ਕਈ ਜਤਨ ਜੋਗ ਵਿਦਿਆ ਵਿਚਾਰ, ਸਾਧਨ ਤਦਪ ਪਾਵਤ ਨ ਪਾਰ। ਕਈ ਉਰਦ ਬਾਹ ਦੇਸਨ ਪ੍ਰਮੰਤ, ਕਈ ਉਰਦ ਮਦ ਪਾਵਕ ਝੁਲੰਤ। ਕਈ ਸਿਮਰਤ ਸ਼ਾਸਤਰ ਉਚਰੰਤ ਵੇਦ, ਕਈ ਕੋਕ ਕਾਪ ਕਥਤ ਕਤੇਬ। ਕਈ ਅਗਨ ਹੋਤਰ ਕਈ ਪਉਨ ਆਹਾਰ, ਕਈ ਕਰਤ ਕੋਟ ਮਿਰਤ ਕੋ ਆਹਾਰ। ਕਈ ਕਰਤ ਸਾਖ ਪੈ ਪੱਤਰ ਭੱਛ, ਨਹੀਂ ਤਦਪ ਦੇਵ ਹੋਵਤ ਪ੍ਰਤੱਛ। ਕਈ ਗੀਤ ਗਾਨ ਗੰਧਰਬ ਰੀਤ, ਕਈ ਵੇਦ ਸ਼ਾਸਤਰ ਵਿਦਿਆ ਪ੍ਰਤੀਤ। ਕਹੂੰ ਵੇਦ ਰੀਤ ਜਗ ਆਦ ਕਰਮ, ਕਹੂੰ ਅਗਨ ਹੋਤਰ ਕਹੂੰ ਤੀਰਥ ਧਰਮ। ਕਈ ਦੇਸ ਦੇਸ ਭਾਖਾ ਰਟੰਤ, ਕਈ ਦੇਸ ਦੇਸ ਵਿਦਿਆ ਪੜੰਤ। ਕਈ ਕਰਤ ਭਾਂਤ ਭਾਂਤਨ ਵਿਚਾਰ, ਨਹੀਂ ਨੈਕ ਤਾਸ ਪਾਇਤ ਨ ਪਾਰ। ਕਈ ਤੀਰਥ ਤੀਰਥ ਭਰਮਤ ਸੋ ਭਰਮ, ਕਈ ਅਗਨ ਹੋਤਰ ਕਈ ਦੇਵ ਕਰਮ। ਕਈ ਕਰਤ ਬੀਰ ਵਿਦਿਆ ਵਿਚਾਰ, ਨਹੀਂ ਤਦਪ ਤਾਸ ਪਾਇਤ ਨ ਪਾਰ। ਕਹੂੰ ਰਾਜ ਰੀਤ ਕਹੂੰ ਜੋਗ ਧਰਮ, ਕਈ ਸਿਮਰਤ ਸ਼ਾਸਤਰ ਉਚਰਤ ਸੋ ਕਰਮ। ਨਿਉਲਿਆਦ ਕਰਮ ਕਹੂੰ ਹਸਤ ਦਾਨ, ਕਹੂੰ ਅਸਵਮੇਧ ਮਖ ਕੋ ਬਖਾਨ। ਕਹੂੰ ਕਰਤ ਬ੍ਰਹਮ ਵਿਦਿਆ ਵਿਚਾਰ, ਕਹੂੰ ਜੋਗ ਰੀਤ ਕਹੂੰ ਬਿਰਧ ਚਾਰ। ਕਹੂੰ ਕਰਤ ਜਛ ਗੰਧਰਬ ਗਾਨ, ਕਹੂੰ ਧੂਪ ਦੀਪ ਕਹੂੰ ਅਰਘ ਦਾਨ। ਕਹੂੰ ਪਿੱਤਰ ਕਰਮ ਕਹੂੰ ਵੇਦ ਰੀਤ, ਕਹੂੰ ਨ੍ਰਿਤ ਨਾਚ ਕਹੂੰ ਗਾਨ ਗੀਤ। ਕਹੂੰ ਕਰਤ ਸ਼ਾਸਤਰ ਸਿਮਰਤਿ ਉਚਾਰ, ਕਈ ਭਜਤ ਏਕ ਪਗ ਨਿਰਾਧਾਰ। ਕਈ ਨੇਹ ਦੇਹ ਕਈ ਗੇਹ ਵਾਸ, ਕਈ ਭ੍ਰਮਤ ਦੇਸ ਦੇਸਨ ਉਦਾਸ। ਕਈ ਜਲ ਨਿਵਾਸ ਕਈ ਅਗਨ ਤਾਪ, ਕਈ ਜਪਤ ਉਰਦ ਲਟਕੰਤ ਜਾਪ। ਕਈ ਕਰਤ ਜੋਗ ਕਲਪੰਗ ਪ੍ਰਜੰਤ, ਨਹੀਂ ਤਦਪ ਤਾਸ ਪਾਇਤ ਨ ਅੰਤ। ਕਈ ਕਰਤ ਕੋਟ ਵਿਦਿਆ ਵਿਚਾਰ, ਨਹੀਂ ਤਦਪ ਦਿਸ਼ਟ ਦੇਖੇ ਮੁਰਾਰ। ਬਿਨ ਭਗਤ ਸਕਤ ਨਹੀਂ ਪਰਤ ਪਾਨ, ਬਹੁ ਕਰਤ ਹੋਮ ਅਰ ਜਗ ਦਾਨ। ਬਿਨ ਏਕ ਨਾਮ ਇਕ ਚਿਤ ਲੀਨ, ਫੋਕਟੋ ਸਰਬ ਧਰਮਾ ਵਿਹੀਨ।